ਵੱਡੀ ਜਾਣਕਾਰੀ ਦਰਸ਼ਕਾਂ ਦੇ ਨਾਲ ਸਾਂਝੀ ਕਰ ਰਹੇ ਹਾਂ। ਦੱਸ ਦਈਏ ਕਿ ਚੰਡੀਗੜ੍ਹ ਮੇਅਰ ਚੋਣਾਂ ਦਾ ਮਾਮਲਾ ਜਿਹੜਾ ਗਰਮਾਇਆ ਹੋਇਆ, ਜਿਸ ਦੇ ਸਬੰਧ 'ਚ ਹੁਣ ਚੰਡੀਗੜ੍ਹ ਪੁਲਿਸ ਨੇ ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ ਆਪਣੀ ਹਿਰਾਸਤ ਦੇ ਵਿੱਚ ਲੈ ਲਿਆ। ਦੱਸ ਦਈਏ ਕਿ ਨਗਰ ਨਿਗਮ ਦਫ਼ਤਰ ਦੇ ਬਾਹਰ ਭਾਰੀ ਹੰਗਾਮਾ ਜਿਹੜਾ ਕੀਤਾ ਗਿਆ। ਆਮ ਆਦਮੀ ਪਾਰਟੀ ਦੇ ਪ੍ਰਦਰਸ਼ਨਕਾਰੀਆਂ ਨੂੰ ਹਿਰਾਸਤ ਦੇ ਵਿੱਚ ਪੁਲਿਸ ਵੱਲੋਂ ਲਿਆ ਗਿਆ। ਦੱਸ ਦਈਏ ਕਿ ਮੇਅਰ ਚੋਣਾਂ ਦਾ ਮਾਮਲਾ ਜਿਹੜਾ ਗਰਮਾਇਆ ਹੋਇਆ ਤੇ ਆਮ ਆਦਮੀ ਪਾਰਟੀ ਤੇ ਗਠਬੰਧਨ ਵੱਲੋਂ ਬੀਜੇਪੀ ਦੇ ਉੱਤੇ ਨਿਸ਼ਾਨੇ ਨੇ ਜਿਹੜੇ ਸਾਧੇ ਗਏ ਸਨ। ਵੋਟ ਚੋਰੀ ਕਰਨ ਦੇ ਦੋਸ਼ ਨੇ ਜਿਹੜੇ ਇਹਨਾਂ ਪ੍ਰਦਰਸ਼ਨਕਾਰੀਆਂ ਵੱਲੋਂ ਲਾਏ ਗਏ ਸਨ, ਜਿਸ ਨੂੰ ਲੈ ਕੇ ਪ੍ਰਦਰਸ਼ਨ ਹੈ ਜਿਹੜਾ ਕੀਤਾ ਜਾ ਰਿਹਾ ਸੀ ਤੇ ਪੁਲਿਸ ਵੱਲੋਂ ਕਾਰਵਾਈ ਹੈ ਜਿਹੜੀ ਕੀਤੀ ਗਈ ਹੈ ਤੇ ਇਹਨਾਂ ਵਰਕਰਾਂ ਨੂੰ ਹੁਣ ਗ੍ਰਿਫਤਾਰ ਕੀਤਾ ਗਿਆ। ਆਪਣੀ ਹਿਰਾਸਤ ਦੇ ਵਿੱਚ ਚੰਡੀਗੜ੍ਹ ਪੁਲਿਸ ਨੇ ਲੈ ਲਿਆ, ਕਿਉਂਕਿ ਮੇਅਰ ਦੀ ਚੋਣ ਦੇ ਉੱਤੇ ਬਵਾਲ ਹੈ ਜਿਹੜਾ ਜਾਰੀ ਹੈ, ਜਿਸ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਵਰਕਰਾਂ ਵੱਲੋਂ ਇੱਕ ਪ੍ਰਦਰਸ਼ਨ ਹੈ ਜਿਹੜਾ ਕੀਤਾ ਜਾ ਰਿਹਾ ਸੀ, ਜਿਸ ਤੋਂ ਬਾਅਦ ਚੰਡੀਗੜ੍ਹ ਪੁਲਿਸ ਵੱਲੋਂ ਹਿਰਾਸਤ ਦੇ ਵਿੱਚ ਇਹਨਾਂ ਵਰਕਰਾਂ ਨੂੰ ਲਿਆ ਗਿਆ। ਸੋ ਲਗਾਤਾਰ ਚੰਡੀਗੜ੍ਹ ਮੇਅਰ ਦੀ ਚੋਣ ਦੇ ਉੱਤੇ ਬਵਾਲ ਹੈ ਜਿਹੜਾ ਜਾਰੀ ਹੈ ਤੇ ਭਖਦਾ ਮਾਮਲਾ ਨਜ਼ਰ ਆ ਰਿਹਾ ਹੈ। ਸੋ ਇਸ ਖਬਰ ਦੇ ਉੱਤੇ ਹੋਰ ਜਾਣਕਾਰੀ ਹਾਸਲ ਕਰਨ ਦੇ ਲਈ ਮੇਰੇ ਸਹਿਯੋਗੀ ਪ੍ਰਿੰਸ ਗਰਗ ਸਾਡੇ ਨਾਲ ਜੁੜ ਚੁੱਕੇ ਨੇ। ਪ੍ਰਿੰਸ, ਲਗਾਤਾਰ ਮੇਅਰ ਚੋਣਾਂ ਦਾ ਬਵਾਲ ਜਾਰੀ ਹੈ ਤੇ ਅੱਜ ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ ਪੁਲਿਸ ਨੇ ਹਿਰਾਸਤ ਦੇ ਵਿੱਚ ਲੈ ਲਿਆ, ਕੀ ਕੁਝ ਜਾਣਕਾਰੀ ਹੈ?
ਜੀ ਬਿਲਕੁਲ, ਤੁਹਾਨੂੰ ਦੱਸ ਦਈਏ ਕਿ ਪਿਛਲੇ ਬੀਤੇ ਦਿਨੀ ਜਦੋਂ ਨਗਰ ਨਿਗਮ ਦੀ ਚੋਣ ਹੋਈ ਸੀਗੀ ਤੇ ਉਹਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਇਹਨਾਂ ਦਾ ਜਿਹੜਾ ਗੱਠਜੋੜ ਹੈ INDIA ਵੱਲੋਂ ਹਾਈ ਕੋਰਟ ਦੇ ਵਿੱਚ, ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਦਾਇਰ ਕੀਤੀ ਗਈ ਪਟੀਸ਼ਨ ਕਿ ਚੋਣਾਂ ਦੁਬਾਰਾ ਹੋਣ ਕਿਉਂਕਿ ਗਲਤ ਤਰੀਕੇ ਨਾਲ ਹੋਈਆਂ ਨੇ। ਤੇ ਉਸੇ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਜੋ ਪਾਰਸ਼ਦ ਸੀਗੇ ਉਹ ਹਰ ਰੋਜ਼ ਐਮਸੀ ਨਗਰ ਨਿਗਮ ਆਫਿਸ ਦੇ ਬਾਹਰ ਭੁੱਖ ਹੜਤਾਲ ਤੇ ਬੈਠੇ ਸੀ ਲਗਾਤਾਰ। ਲੇਕਿਨ ਅੱਜ ਇਹਨਾਂ ਦੇ ਵਿੱਚ ਇੱਕ ਐਮਸੀ ਨੇ ਚਾਹਿਆ ਕਿ ਅੰਦਰ ਜਾ ਕੇ ਗੱਲਬਾਤ ਕੀਤੀ ਜਾਵੇ, ਕੁਝ ਕੰਮ ਹੋਣਾ ਉਹਨਾਂ ਨੂੰ ਪਰਸਨਲ, ਤੇ ਉਹਨਾਂ ਨੇ ਅੰਦਰ ਜਾਣਾ ਚਾਹਿਆ, ਪਰ ਪੁਲਿਸ ਪ੍ਰਸ਼ਾਸਨ ਨੇ ਬੈਰੀਕੇਡ ਲਗਾ ਕੇ ਉਹਨਾਂ ਨੂੰ ਰੋਕ ਦਿੱਤਾ ਗਿਆ। ਰੋਕਿਆ ਇਸ ਤਰੀਕੇ ਨਾਲ ਗਿਆ, ਫਿਰ ਉਹਨਾਂ ਨੇ ਨਾਅਰੇਬਾਜ਼ੀ ਕਰਨੀ ਸ਼ੁਰੂ ਕਰ ਦਿੱਤੀ ਕਿ ਬੀਜੇਪੀ ਵੋਟ ਚੋਰ ਹੈ, ਬੀਜੇਪੀ ਮੁਰਦਾਬਾਦ ਦਾ ਕਰਕੇ। ਉਸ ਤੋਂ ਬਾਅਦ ਜਿੰਨੇ ਪਾਰਸ਼ਦ ਸੀਗੇ, ਇਹਨਾਂ ਦੀ ਘੱਟੋ ਘੱਟ 40 ਤੋਂ 50 ਦੀ ਗਿਣਤੀ ਸੀਗੀ, ਉਹਨਾਂ ਨੂੰ ਫੜ ਕੇ ਹਿਰਾਸਤ ਦੇ ਵਿੱਚ ਲੈ ਲਿੱਤਾ ਗਿਆ ਤੇ ਬੱਸ ਦੇ ਵਿੱਚ ਪਾ ਕੇ, ਪੁਲਿਸ ਵੈਨ ਦੇ ਵਿੱਚ ਪਾ ਕੇ ਉਹਨਾਂ ਨੂੰ ਪੁਲਿਸ ਸਟੇਸ਼ਨ ਲਿਆਇਆ ਗਿਆ। ਅਤੇ ਉਸ ਤੋਂ ਬਾਅਦ ਜਿਹੜਾ ਉਹਨਾਂ ਦੇ 5 ਪਾਰਸ਼ਦ ਬੈਠੇ ਸੀਗੇ, ਇੱਕ ਐਮਸੀ ਸੀਗੇ, ਬਾਕੀ 4 ਕਾਰਜਕਰਤਾ ਸੀਗੇ, ਐਮਸੀ ਆਫਿਸ ਦੇ ਸਾਹਮਣੇ ਬੈਠੇ ਸੀ ਭੁੱਖ ਹੜਤਾਲ ਤੇ, ਤੇ ਨਾਲ ਹੀ ਚੁੱਕ ਕੇ ਉਹਨਾਂ ਨੂੰ ਵੀ ਪੁਲਿਸ ਵੈਨ ਦੇ ਵਿੱਚ ਪਾ ਕੇ ਪੁਲਿਸ ਥਾਣੇ ਲਿਜਾਇਆ ਗਿਆ। ਜੋ ਲਿਜਾਇਆ ਗਿਆ ਬੜੇ ਹੀ ਅਲੱਗ ਤਰੀਕੇ ਨਾਲ, ਬੜੀ ਗਲਤ ਤਰੀਕੇ ਨਾਲ ਲਿਜਾਇਆ ਗਿਆ, ਕਿਉਂਕਿ ਉਹ ਲਗਾਤਾਰ ਵਿਰੋਧ ਕਰ ਰਹੇ ਸੀ ਕਿ ਇਹ ਚੀਜ਼ ਗਲਤ ਹੈ, ਅਸੀਂ ਕਿਸੇ ਨੂੰ ਕੁਝ ਆਖ ਨਹੀਂ ਰਹੇ। ਅਸੀਂ ਚੁੱਪ ਚਪੀਤੇ ਨਾਲ ਪੁਲਿਸ ਪ੍ਰਸ਼ਾਸਨ ਦੇ ਨਾਲ ਕੁਝ ਵੀ ਨਹੀਂ ਕੀਤਾ।
ਪ੍ਰਿੰਸ ਗਰਗ, ਇਹ ਵੀ ਜਾਣਨਾ ਚਾਹਾਂਗੇ ਕਿ ਆਮ ਆਦਮੀ ਪਾਰਟੀ ਦੇ ਜਿਹੜੇ ਸੀਨੀਅਰ ਆਗੂ ਨੇ, ਕੇਜਰੀਵਾਲ ਦੀ ਗੱਲ ਕਰ ਲਈ ਜਾਵੇ ਜਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਗੱਲ ਕੀਤੀ ਜਾਵੇ, ਉਹਨਾਂ ਦਾ ਕਹਿਣਾ ਸੀ ਕਿ ਉਹ ਸੁਪਰੀਮ ਕੋਰਟ ਦਾ ਰੁਖ ਕਰਨਗੇ ਤੇ ਕਿਉਂਕਿ ਵੀਡੀਓ ਹੈ ਜਿਹੜੀ, ਇੱਕ ਵੀਡੀਓ ਵੀ ਸਾਹਮਣੇ ਆਈ ਸੀ ਤੇ ਉਹ ਵੀਡੀਓ ਜਿਹੜੀ ਸੁਪਰੀਮ ਕੋਰਟ 'ਚ ਪੇਸ਼ ਕੀਤੀ ਜਾਊਗੀ, ਲੇਕਿਨ ਉਸ ਤੋਂ ਬਾਅਦ ਅਜਿਹੇ ਪ੍ਰਦਰਸ਼ਨ ਜਿਹੜੇ ਦਿਖਾਈ ਦੇ ਰਹੇ ਨੇ ਤੇ ਕੀ ਆਉਣ ਵਾਲੇ ਸਮੇਂ ਦੇ ਵਿੱਚ ਮੇਅਰ ਦਾ ਬਵਾਲ ਹੈ ਜਿਹੜਾ ਇਸੇ ਤਰ੍ਹਾਂ ਜਾਰੀ ਰਹੇਗਾ ਜਾਂ ਕੋਈ ਸੁਪਰੀਮ ਕੋਰਟ ਵੱਲੋਂ ਇਹਦਾ ਹੱਲ ਕੀਤਾ ਜਾਊਗਾ?
ਜੀ, ਤੁਹਾਨੂੰ ਦੱਸ ਦਈਏ, ਬਿਲਕੁਲ ਅੱਜ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਹੋਣੀ ਹੈ, ਉਹਦਾ ਫੈਸਲਾ ਹਜੇ ਆਉਣਾ ਬਾਕੀ ਹੈ। ਸੁਣਵਾਈ ਹੋ ਚੁੱਕੀ ਹੈ, ਫੈਸਲਾ ਆਉਣਾ ਬਾਕੀ ਹੈ। ਲੇਕਿਨ ਜੋ ਪਾਰਸ਼ਦਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਜਦੋਂ ਤੱਕ ਉਹਨਾਂ ਨੂੰ ਦੁਬਾਰਾ ਚੋਣਾਂ ਨਹੀਂ ਹੋਣਗੀਆਂ ਜਾਂ ਜੋ ਵੀ ਇਹ ਧਾਂਦਲਾਬਾਜ਼ੀ ਹੋਈ ਹੈ ਇਸ ਤੇ ਨਿਸ਼ਪਕਸ਼ ਕੋਈ ਨਾ ਕੋਈ ਫੈਸਲਾ ਨਹੀਂ ਆਵੇਗਾ, ਉਦੋਂ ਤੱਕ ਦੋਵੇਂ ਪਾਰਟੀਆਂ, ਕਾਂਗਰਸ ਤੇ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਕਾਰਜਕਰਤਾ, ਗੱਠਜੋੜ ਦੇ ਜਿੰਨੇ ਵੀ ਬੰਦੇ ਨੇ, ਉਹ ਲਗਾਤਾਰ ਇਸ ਦਾ ਵਿਰੋਧ ਕਰਨਗੇ, ਕਿਉਂਕਿ ਉਹਨਾਂ ਦਾ ਕਹਿਣਾ ਇਹ ਹੈ ਕਿ ਬੜੇ ਹੀ ਗਲਤ ਤਰੀਕੇ ਨਾਲ ਜਿਹੜੀ VOTING ਹੋਈ ਹੈ, ਉਹਨਾਂ ਦੀ ਵੋਟਾਂ ਅੱਧੀਆਂ ਰੱਦ ਕਰਕੇ ਜਾਣਬੁੱਝ ਕੇ ਬੀਜੇਪੀ ਨੇ ਆਪਣਾ ਮੇਅਰ ਨੂੰ ਜਿਤਾਇਆ ਗਿਆ ਹੈ। ਤੇ ਉਹਨਾਂ ਦਾ ਸੁਪਰੀਮ ਕੋਰਟ ਦੇ ਵਿੱਚ ਹੀ ਪਹਿਲਾਂ ਉਹਨੇ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦਾ ਰੁਖ ਕੀਤਾ ਸੀ, ਲੇਕਿਨ ਉੱਥੋਂ ਉਹਨਾਂ ਨੂੰ ਜੋ ਨਹੀਂ ਮਿਲੀ ਜੋ ਹਦਾਇਤ, ਉਸ ਤੋਂ ਬਾਅਦ ਉਹਨਾਂ ਨੇ ਸੁਪਰੀਮ ਕੋਰਟ ਰੁਖ ਕੀਤਾ।
ਪ੍ਰਿੰਸ, ਜੇਕਰ ਗੱਲ ਕੀਤੀ ਜਾਵੇ ਇਕੱਲੇ ਆਮ ਆਦਮੀ ਪਾਰਟੀ ਦੇ ਵਰਕਰਾਂ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ ਜਾਂ ਫਿਰ ਇਹ ਮਿਕਸ ਗਠਬੰਧਨ ਹੈ ਜਿਹੜਾ ਉਹਦੇ ਵੱਲੋਂ ਪ੍ਰਦਰਸ਼ਨ ਸੀ?
ਜੀ, ਤੁਹਾਨੂੰ ਦੱਸ ਦਈਏ ਕਿ ਜੋ ਅੱਜ ਦਾ ਜੋ ਭੁੱਖ ਹੜਤਾਲ ਤੇ ਬੈਠੇ ਨੇ, ਉਹ ਆਮ ਆਦਮੀ ਪਾਰਟੀ ਦੇ ਜਿਹੜੇ ਕਾਰਜਕਰਤਾ ਨੇ, ਪਾਰਸ਼ਦ ਨੇ, ਉਹ ਬੈਠੇ ਸੀਗੇ। ਲੇਕਿਨ ਜਿਹੜੀ ਯਾਚਿਕਾ ਦਾਇਰ ਕੀਤੀ ਗਈ ਹੈ ਸੁਪਰੀਮ ਕੋਰਟ ਦੇ ਵਿੱਚ, ਉਹ ਆਮ ਆਦਮੀ ਪਾਰਟੀ ਤੇ ਕਾਂਗਰਸ ਜਿਹੜੇ ਗੱਠਜੋੜ ਦਾ ਬੰਦਾ ਮੇਨ ਹੈਡ ਹੈ, ਉਹਨਾਂ ਨੇ ਕੀਤੀ ਸੀ, ਸੰਦੀਪ ਨੇ।
ਸੋ ਜਾਣਕਾਰੀ ਦੇਣ ਦੇ ਲਈ ਪ੍ਰਿੰਸ ਗਰਗ ਤੁਹਾਡਾ ਬਹੁਤ ਬਹੁਤ ਧੰਨਵਾਦ।